ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪਣੇ ਗਿੱਲ ਬ੍ਰਦਰ ਪੇਜ ਤੇ ਸਾਰੇ ਵੀਰਾਂ ਦਾ। ਆਪਾਂ ਨਾ ਜੀ ਪਨੀਰੀ ਬੀਜਤੀ, 1509 ਦੀ ਬੀਜੀ ਆਪਾਂ 5-6 ਕਿੱਲਿਆਂ ਦੀ, ਵੀ ਜਿਵੇਂ ਝੋਨੇ ਦੀ ਵਢਾਈ ਹੋਣੀ ਹੈ ਤੇ ਉਦੋਂ ਗੱਠਾਂ ਰੱਖਣੀਆਂ ਹੁੰਦੀਆਂ ਹਨਾ, ਤੇ ਉਹ ਵੀ ਪਹਿਲਾਂ ਲਾ ਦਿਆਂਗੇ, ਪਹਿਲਾਂ ਥਾਂ ਵਿਹਲਾ ਹੋ ਜੂ। ਪਿਛਲੀ ਵਾਰ ਬਹੁਤ ਖੱਜਲ ਖੁਆਰ ਹੋਏ, ਨਾਲੇ ਅੱਗ ਉੱਗ ਲੱਗ ਗਈ ਸੀ, ਇਸੇ ਕਰਕੇ ਜਗ੍ਹਾ ਥੋੜ੍ਹੀ ਰਹਿ ਗਈ। ਬਾਕੀ ਬੀਜਤੀ ਆ 131 ਦੀ, 2 ਕਨਾਲਾਂ ਥਾਂ, 3 ਕਨਾਲਾਂ ਤਕਰੀਬਨ ਬੀਜਤੀ ਆ। ਅਸੀਂ ਨਾ ਵੀ ਸਾਰੇ ਬੰਦਿਆਂ ਨੂੰ ਪੁੱਛ ਲਿਆ, ਆਪਣੇ ਹੁਣ 35-40 ਬੰਦੇ ਹੁੰਦੇ ਆ ਨਾ, ਸਾਰਿਆਂ ਨੂੰ ਪੁੱਛ ਲਿਆ ਝੋਨਾ ਲਾਈਏ ਵੀ ਕਿਹੜੀ ਪਾਰਟੀ ਲਾਊਗੀ, ਕਿਹੜੇ ਬੰਦੇ ਨੇ ਪਾਰਟੀ ਬਣਾਈ ਹੈ। ਪਹਿਲੀ ਗੱਲ ਤਾਂ ਆਹ ਜਗਰਾਜ ਦਾ ਮੁੰਡਾ, ਇਹਦੇ ਡੈਡੀ ਨੂੰ ਵੀ ਆਖਿਆ, ਜਗਰਾਜ ਨੂੰ ਵੀ ਆਖਿਆ। ਹਾਂ ਵੀ ਰਾਜੂ, ਤੈਨੂੰ ਆਖਿਆ ਸੀ, ਤੂੰ ਪਾਰਟੀ ਨਹੀਂ ਬਣਾਈ?
ਆਪਾਂ ਨੂੰ ਲੱਗਦਾ ਲੁਗਦਾ।
ਲੱਗਦਾ ਕਿਉਂ ਨਹੀਂ ਗਾ? ਆਹ ਨਿਰਮਲ ਸਿੰਘ, ਤੂੰ ਵੀ ਨਹੀਂ ਬਣਾਉਣਾ।
ਕਿੰਨੀ ਆ?
ਤੇ ਫਿਰ ਆਪਣੇ ਨਿੱਕੇ ਨੂੰ ਵੀ ਕਿਹਾ ਹਨਾ ਆਪਾਂ, ਨਿੱਕੇ ਨੂੰ ਵੀ ਕਿਹਾ, ਜੋਗਿੰਦਰ ਸਿੰਘ ਗਿੰਦੂ ਨੂੰ ਵੀ ਕਿਹਾ ਤੇਰੇ ਚ।
ਪਹਿਲਾਂ ਜਵਾਬ ਦਿੱਤਾ ਸੀ, ਆਪਣੇ ਤੋਂ ਨੀ ਲੱਗਦਾ।
ਨਹੀਂ ਨਹੀਂ, ਆਪਾਂ ਸਾਰੇ ਬੰਦਿਆਂ ਨੂੰ ਆਖਿਆ ਤਾਂ ਨਾ, ਆਪਣੇ 40 ਬੰਦੇ ਲੱਗਦੇ ਵੀ ਸਾਡੇ ਦੱਸੋ ਝੋਨਾ ਕਿਹੜਾ ਲਾਊਗਾ। ਨਹੀਂ ਗੱਲ ਇਹਨਾਂ ਨੇ ਸੁਣੀ। ਹੁਣ ਸਾਡੀ ਆਹ 3 ਕਨਾਲਾਂ ਪਨੀਰੀ ਹੈ ਜਿਹੜੀ, ਇਹ ਜਾਣੀ ਮੈਨੂੰ ਲੱਗਦਾ ਵੇਸਟ। ਹੁਣ ਆਪਾਂ ਵੇਸਟ ਹੀ ਜਾਊਗੀ ਜਦੋਂ ਲਵਾਉਣੀ ਨਹੀਂ ਆਪਾਂ।
ਵੇਸਟ ਕਿਉਂ ਜਾਣੀ ਆ? ਫਿਰ ਆਪਾਂ ਆਪ ਲਾ ਲਾਂਗੇ।
ਆਪਾਂ ਕਿੰਨੀ ਕੁ ਲਾ ਲਾਂਗੇ ਕੰਜਰੋ, ਹੈਂ?
ਕਿਸੇ ਨੂੰ ਦਾਨ ਪੁੰਨ ਕਰ ਦਿਆਂਗੇ।
ਹਾਂ, ਦਾਨ ਪੁੰਨ ਤਾਂ ਕਰਾਂਗੇ, ਆਪਣੇ ਵੱਲੋਂ ਤਾਂ ਗਿਆ ਨਾ। ਹੁਣ ਤੁਹਾਨੂੰ ਪਤਾ ਵੀ 100 ਰੁਪਏ ਬੀਜ ਮਿਲਿਆ ਨਾ ਆਪਾਂ ਨੂੰ, ਤੁਹਾਨੂੰ ਪਤਾ ਜਿਹੜਾ ਲਿਆਂਦਾ ਨਾ, 100 ਰੁਪਏ ਬੀਜ ਮਿਲਿਆ ਕਿੱਲੋ। ਤੇ ਹੁਣ ਆਪਾਂ ਕਰਤੀ ਮਸ਼ੀਨ ਦੀ ਤਿਆਰੀ। ਹੁਣ ਆਪਾਂ ਬਿੱਡਾਂ ਦਾ ਅੱਜ ਕੰਮ ਕਰ ਲਿਆ ਚਾਲੂ। ਆ ਸਾਰੇ ਫਰੇਮ ਫਰੂਮ ਬਣ ਗਏ ਆ ਤੇ 3 ਦਿਨ ਹੋ ਗਏ ਆਪਾਂ ਨੂੰ ਲੱਗਿਆ ਪਿਆ ਨੂੰ। ਜਦੋਂ ਸਾਰੇ ਬੰਦਿਆਂ ਨੇ ਜਵਾਬ ਦੇ ਤਾ ਨਾ ਵੀ ਆਪਾਂ ਨਹੀਂ ਝੋਨਾ ਲਾਉਣਾ, ਆਏਂ ਆ, ਗਰਮੀ ਬਹੁਤ ਆ, ਉਹ ਬਹੁਤ ਆ, ਤੇ ਇਹ ਕਹਿੰਦੇ ਮਸ਼ੀਨ ਨਾਲ ਅਸੀਂ ਲਾ ਲਾਂਗੇ ਕਹਿੰਦੇ। ਇਹ ਸਾਰੇ ਰੈਡੀ ਆ, ਮਸ਼ੀਨ ਨਾਲ ਤਿਆਰ ਆ। ਤੇ ਹੁਣ ਆਪਾਂ ਮਸ਼ੀਨ ਦੀ ਕਰਦੇ ਤਿਆਰੀ ਇਹਦੀ ਬੀਜਣ ਦੀ, ਤੇ ਤੁਹਾਨੂੰ ਹੋਰ ਵੀ ਵਿਖਾਉਂਦੇ ਕੀ ਕੋਈ ਪ੍ਰੋਜੈਕਟ ਬਣਾਉਣਾ। ਸਾਨੂੰ 3 ਦਿਨ ਲੱਗ ਗਏ। ਲੈ ਹਾਂਜੀ, ਆਪਾਂ ਤਾਂ ਕਰਤੀ ਆ ਮਸ਼ੀਨ ਵਾਸਤੇ ਤਿਆਰ, ਪਨੀਰੀ ਵਾਸਤੇ ਮਿੱਟੀ। ਹੁਣ ਆਪਾਂ ਇਹਦੇ ਨਾਲ ਲੱਗੇ ਭਰਨ, ਠੀਕ ਹੈ। ਇਹਦੇ ਵਿੱਚ ਰੂੜੀ ਸੁੱਟ ਕੇ ਨਾ, ਰੂੜੀ ਤੇ ਰੋਟਾਵੇਟਰ ਮਾਰਤਾ, ਐਂ ਬਰੀਕ ਕਰਤੀ ਤੇ ਉਦੋਂ ਬਾਅਦ ਤੁਹਾਨੂੰ ਵਿਖਾਵਾਂਗੇ ਸਾਰਾ ਕੁਝ, ਜਿਵੇਂ ਵੀ ਆਪਾਂ ਕੰਮ ਕਰਨਾ। ਬੰਦਿਆਂ ਵਾਲਾ ਕੰਮ ਤਾਂ ਪਿਆ ਹੋਇਆ ਔਖਾ। ਇਹਦੇ ਨਾਲ ਭਰ ਕੇ ਉਦੋਂ ਬਾਅਦ ਛਾਨਣ ਛੁਨਣ ਵਾਲਾ ਸਾਰਾ ਕੁਝ ਵਿਖਾਵਾਂਗੇ। ਇੱਥੇ ਆਪਾਂ ਰੂੜੀ ਖਿਲਾਰੀ ਸੀ ਪਹਿਲਾਂ, ਟਰਾਲੀਆਂ ਨਾਲ ਲਾਹਤੀ ਸੀ। ਰੂੜੀ ਲਾਹ ਕੇ ਇਹਨੂੰ ਫਿਰ ਰੋਟਾਵੇਟਰ ਨਾਲ ਚੰਗੀ ਤਰ੍ਹਾਂ ਮਿੱਟੀ 'ਚ ਮਿਕਸ ਕਰ ਲਈ। ਉਦੋਂ ਬਾਅਦ 'ਚ ਆਹ ਟਰਾਲੀ ਭਰ ਲਈ ਇੱਕ, ਇੱਕ ਉਹ ਛਾਣ ਨਾਲ ਲਿਆਂਦਾ, ਉਹਦੇ ਉੱਤੇ ਫਰਸ਼ ਲੱਗੀ ਵੀ ਹੈ, ਨਾਲ ਸਿੱਟੀ ਚੱਲਾਂਗੇ ਨਾਲ ਦੀ ਨਾਲ। ਤੇ ਟਰਾਲੀਆਂ ਇੱਕ ਹੋਰ ਭਰਨੀਆਂ, ਇੱਕ ਦੋ ਭਰ ਲੈਂਦੇ ਆ। ਬਾਰਿਸ਼ ਦਾ ਟਾਈਮ ਹੈ, ਰਾਤ ਨੂੰ ਠੱਲ ਦਿਆਂਗੇ ਸ਼ੈੱਡ ਦੇ ਵਿੱਚ ਤੇ ਸੁਬਾਹ ਜਿਵੇਂ ਮਰਜ਼ੀ ਛਾਣੀ ਛੂਣੀ ਜਾਣਗੇ। ਦਿਖਾਉਣਾ ਇੱਕ ਮਿੰਟ। ਆ ਦੇਖੋ ਇਹਨਾਂ ਦੇ ਲੱਛਣ, ਹੁਣ ਨਾ ਮਿੱਟੀ ਛਾਨਣੀ ਪੈ ਗਈ ਇਹਨਾਂ ਨੂੰ। ਤੇ ਬਸ ਗੰਗਾਧਰ ਕਿਵੇਂ ਹੈ? ਕਹੀ ਨਾਲ ਕੰਮ ਕਰਨਾ ਪੈਣਾ। ਠੀਕ ਹੈ, ਇਹਦੇ ਉੱਤੇ ਲੱਗੀ ਹੈ ਫਰਸ਼। ਚਲਾ ਕੇ ਵਿਖਾ, ਮੈਂ ਟਰੈਕਟਰ ਨੂੰ ਭਜਾਈ ਫਿਰਦਾ ਅੱਗੜ ਪਿਛੜ। ਚੱਲ ਆ ਰੋਟਾਵੇਟਰ ਚੱਜ ਨਾਲ ਨਹੀਂ ਮਾਰਿਆ ਯਾਰ, ਇੰਨੀਆਂ ਵਿੱਚ ਡਲੀਆਂ ਇਹਦੇ, ਡਲੀਆਂ ਹੀ ਬਾਹਲੀਆਂ।
ਰੋਟਾਵੇਟਰ ਹੌਲੀ ਹੌਲੀ ਮਾਰ।
ਚੱਲ ਗੇੜੀ ਚੱਲ ਤੂੰ।
ਗੇੜ ਲੈ, ਤੇਲ ਮਚਾਉਣਾ ਐਵੇਂ ਪਹਿਲਾਂ ਗੇੜ ਕੇ। ਮੇਰੀ ਗੱਲ ਸੁਣੋ, ਇਹ ਇੱਧਰ ਉੱਚਾ ਕਰ ਲੈਣਾ ਸੀ ਯਾਰ। ਆ ਮਿੱਟੀ ਛਾਣ ਕੇ ਗਲਤ ਕਰਤਾ ਤੁਸੀਂ ਕੰਮ, ਡਲੀਆਂ ਤੁਹਾਡੀਆਂ ਵਿੱਚ ਰਲ ਲਈਆਂ।
ਇਹ ਡਲੀਆਂ ਥੱਲੇ ਜਾਣੀਆਂ ਚਾਹੀਦੀਆਂ ਯਾਰ।
ਹਾਂ, ਤੇ ਐਂ ਬਣਾ ਲਓ ਨਾ, ਇਹਦੇ ਜੁਗਾੜ ਜਿਹਾ ਲਾ ਲਓ ਅਗਲੇ ਪਾਸੇ। ਤੇ ਨਾਲੇ ਹੁਣ ਬੰਦਿਆਂ ਨੂੰ ਮੈਨੂੰ ਲੱਗਦਾ ਕੰਮ ਕਰਨਾ ਪੈਣਾ, ਹਨਾ?
ਟਰਾਲੇ ਦੇ ਥੱਲੇ ਜਾਣੀਆਂ ਚਾਹੀਦੀਆਂ।
ਕਿਉਂ ਰਾਜੂ ਏ?
ਐ ਕਰ ਰਾਜੂ, ਪੱਲੀ ਲਿਆਉਣੀ ਆ, ਪੱਲੀ ਛਾਣ ਦੇ।
ਬੰਦਿਆਂ ਨੂੰ ਕੰਮ ਕਰਨਾ ਪੈਣਾ ਕਿਵੇਂ?
ਹਾਂ, ਜਾਂ ਪੱਲੀ।
ਉਹੀ ਗੱਲ ਜਾ ਲਿਆ।
ਪੱਲੀ ਬੰਨ੍ਹ ਦੇ। ਲਿਆ ਪੱਲੀ।
ਹਾਂ, ਗੰਗਾਧਰ।
ਪੱਲੀ ਲਿਆ।
ਜਾ ਲਿਆਓ ਇੱਕ ਨਾ, ਇੱਧਰੋਂ ਉੱਚਾ ਕਰ ਦੇ ਥੋੜਾ ਜਿਹਾ।
ਦੋ ਇੱਟਾਂ ਲਾ ਦੇ।
ਉੱਚਾ, ਆ ਡਲੀ ਬਾਹਰ ਨਹੀਂ ਡਿੱਗਣੀ ਚਾਹੀਦੀ, ਗਲਤ ਆ ਤੁਹਾਡਾ ਕੰਮ।
ਟਰਾਲੀ ਭਰੋ।
ਰੋਟਾਵੇਟਰ ਮਾਰਿਆ ਸੀ ਬੱਚਿਆਂ ਨੇ, ਘੱਟ ਮਾਰਿਆ ਸੀਗਾ, ਪਾਊਡਰ ਨਹੀਂ ਬਣਾਇਆ ਸੀ, ਐ ਨਾ ਡਲੀਆਂ ਪਈਆਂ ਸੀਗੀਆਂ। ਹੁਣ ਮੈਂ ਦੁਬਾਰਾ ਮਾਰੂ, ਹੁਣ ਬਣੀ ਜਾਂਦਾ ਵਧੀਆ ਪੀਕ। ਵਧੀਆ ਨਾ ਗੱਲ? ਠੀਕ ਹੈ, ਠੀਕ ਹੈ, ਸ਼ਾਬਾਸ਼, ਗੁੱਡ, ਗੁੱਡ, ਗੁੱਡ ਆ। ਚੱਕੀਆ ਫੱਟੇ। ਲੈ ਚੱਲ ਪਿਆ ਇੱਕ ਬੰਦਾ ਆਪਣਾ। ਹੈਂ? ਨਹੀਂ, ਨਹੀਂ, ਠੀਕ ਆ। ਲੈ, ਠੱਲ ਕੇ ਭਰਾਉਂਦਾ ਵੀ ਐ, ਜੀ ਕੋਈ ਗੱਲ ਨਹੀਂ। ਉਹ ਨਹੀਂ, ਸਹੀ ਆ, ਸਹੀ ਆ। ਤੋਰੀਆ, ਤੋਰੀਆ। ਆ ਆਪਣਾ ਸਾਰਿਆਂ ਨਾਲੋਂ ਛੋਟਾ, ਤੇ ਇਹ ਅੱਜ ਪਹਿਲੇ ਦਿਨ ਟਰੈਕਟਰ ਚਲਾਇਆ। ਇਹ ਨਾ ਹੋਵੇ ਇਹਦੇ ਵਿੱਚ ਲਾ ਦੇ ਛਤਰੀ, ਛਤਰੀ ਨਾ ਇਹਦੇ ਵਿੱਚ ਲਾ ਦੀਂ, ਐਨੂੰ ਕਰ, ਐਨੂੰ ਕਰ, ਐਨੂੰ ਨਾਲ ਨਾ ਲਾ ਦੀਂ। ਇਹ ਅੱਜ ਪਹਿਲੇ ਦਿਨ ਮੈਂ ਇਹਨੂੰ ਆਹ ਟਰਾਲੀ ਭਰਾ, ਕਹਿੰਦਾ ਮੈਂ ਚਲਾਇਆ ਤਾਂ ਨਹੀਂ। ਮੈਂ ਕਿਹਾ ਫੇਰ ਕੀ ਆ, ਤੂੰ ਨਹੀਂ ਚਲਾਇਆ। ਐਨੂੰ ਕਰ ਮਾੜਾ ਪੁੱਤ। ਹਾਂ, ਹੋਰ ਕਰ ਲਾ, ਹੋਰ ਕਰ ਲਾ, ਕਰ ਲਾ, ਕਰ ਲਾ, ਕਰ ਲਾ, ਸ਼ਾਬਾਸ਼। ਬਸ ਲਿਆ, ਲਿਆ, ਸਿੱਧਾ ਲਿਆ। ਆਵੇ ਇੰਨੀ ਦੂਰ ਰੱਖਣਾ, ਨੇੜੇ ਕਰ, ਨੇੜੇ। ਇੰਨੀ ਦੂਰ ਰੱਖਣਾ, ਮੈਂ ਤੋਰੂੰਗਾ ਤੇ ਤੂੰ ਐ ਨਾਲ ਤੋਰੀਂ, ਮਿੱਟੀ ਵਿੱਚ ਪੈਣੀ ਚਾਹੀਦੀ ਆ। ਐਸੇ ਗੇਅਰ ਚ ਕਰੀਂ, ਜੇ ਮਗਰ ਰਹਿੰਦਾ ਤੇ ਮਾੜਾ ਰੇਸ ਨੱਪ ਦਿਆ ਕਰੀਂ, ਗਾਂਹ ਤੋਰ ਦਿਆ ਕਰੀਂ। ਜੇ ਗਾਂਹ ਆਉਂਦੀ ਆ ਮਸ਼ੀਨ, ਠੀਕ ਆ, ਐ ਨਹੀਂ ਕਰਨਾ, ਗਲਤ ਕੰਮ ਨਹੀਂ ਕਰਨਾ। ਹੈਂ?
ਮੈਂ ਤਾਂ ਪਾਸੇ ਹੁੰਨਾ, ਪਹਿਲੇ ਗੇਅਰ ਚ ਲਾ ਕੇ ਤੋਰਨਾ, ਠੀਕ ਆ? ਮੈਂ ਚਲਾਉਣਾ, ਇਧਰੋਂ ਵੇਹਨਾ ਕੀ ਕਰਦਾ। ਹਾਂਜੀ, ਆ ਵੇਖੋ ਜੀ, ਇਹ ਅੱਜ ਪਹਿਲੇ ਦਿਨ ਚਲਾਉਣ ਲੱਗਾ ਤੇ ਵੈਸੇ ਮੈਨੂੰ ਲੱਗਦਾ ਵੀ ਚਲਾ ਲੂਗਾ ਇਹ। ਤੋਰੀਂ ਆ, ਤੋਰੀਂ ਆ, ਤੋਰੀਂ ਆ, ਗਾਂਹ ਕਰ ਲਾ। ਤੇ ਨਾਲੇ ਇਹਨੂੰ ਪਤਾ ਲੱਗ ਜਾਊ ਇਹ ਘੱਟਾ ਕੀ ਚੀਜ਼ ਆ, ਕੀ ਚੀਜ਼ ਕੰਮ ਹੈ। ਤੇ ਫਿਰ ਗਾਂਹ ਤੰਗ ਨਹੀਂ ਕਰਦਾ, ਫਿਰ ਇਹ ਐਂ ਤੁਰਿਆ ਆਊਗਾ, ਉਹ ਸਮਝਣ ਲੱਗ ਜੂ। ਉਹ ਪਿੱਛੇ ਡੁੱਲੀ ਆਂਦੀ ਆ, ਪਿੱਛੇ ਡੁੱਲੀ ਆਂਦੀ ਆ। ਚੱਲ ਨੇੜੇ ਕਰ, ਨੇੜੇ ਆ ਨਾ। ਥੋੜ੍ਹਾ ਨੇੜੇ ਕਰ, ਨੇੜੇ। ਨੇੜੇ ਕਰ, ਨੇੜੇ। ਬਸ ਆਹੀ ਵੱਲ ਸਿਖਾ ਲੈਣਾ ਆਪਾਂ ਇਹਨੂੰ ਵੀ। ਠੀਕ ਆ, ਠੀਕ ਆ। ਲੈ, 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 ਗਾਂਹ ਤੋਰ ਲਾ। ਬਸ ਠੀਕ ਆ, ਭਰਾ ਦੇਣੀ ਆ, ਭਰਾ ਦੇਣੀ ਆ। ਆ ਗਿਆ ਵੱਲ, ਆ ਗਿਆ ਵੱਲ। ਇਹ ਨਾ ਹੋਵੇ ਪੜ੍ਹਨੋਂ ਹਟ ਜੇ ਹੁਣ। ਉਰੇ ਰੱਖ ਮਾੜਾ ਜਿਹਾ। ਲੱਗ ਪਿਆ, ਲੱਗ ਪਿਆ। ਅੱਜ ਹੋ ਜੂਗਾ ਕਾਮਯਾਬ, ਹੋ ਜੂਗਾ। ਠੀਕ ਹੈ, ਠੀਕ ਹੈ। ਆ ਜਾ, ਆ ਜਾ, ਸ਼ਾਬਾਸ਼। ਤੇ ਆਹ ਨਾਲ ਨਾ ਇਹ ਗੋਲ ਚੱਕਰ ਬਣਾਇਆ ਵੀ ਹੈ। ਗੋਲ ਚੱਕਰ ਤੋਂ ਭਰਾਉਣੀ ਔਖੀ ਹੈ, ਸਿੱਧੀ ਵਾਹਨ ਚ ਭਰਾਉਣੀ ਸੌਖੀ ਹੈ। ਤੇ ਮੈਨੂੰ ਲੱਗਦਾ ਇਹਨੇ ਭਰਾ ਦੇਣੀ ਹੈ। ਚੱਲ ਕੋਈ ਗੱਲ ਨਹੀਂ, ਜੇ ਮਾੜੀ ਮੋਟੀ ਡੁੱਲ ਵੀ ਜਾਊਗੀ ਤਾਂ, ਵੈਸੇ ਡੁੱਲਣ ਦਿੰਦਾ ਨਹੀਂ ਇਹ, ਗਾਂਹ ਪਿਛਾਂਹ ਕਰ ਦਿੰਦਾ। ਵੇਖੋ ਭੈੜਾ। ਮਾੜਾ ਕਲੱਚ ਨੱਪ ਲੈ ਤਾਂ ਮਗਰ ਆ ਜਾਊਗਾ। ਹਾਂ, ਸ਼ਾਬਾਸ਼। ਛੱਡ ਦੇ ਕਲੱਚ। ਹਾਂ, ਸਾਈਡ ਤੇ ਕਰ ਦੇ ਮਾੜਾ, ਸਾਈਡ ਤੇ। ਸਾਈਡ ਤੇ ਪਰੇ ਨੂੰ ਕਰ ਲਾ, ਭਰ ਜੂ ਗੁੱਠ ਵੀ। ਹੌਲੀ ਕਰ ਲਾ, ਹੌਲੀ, ਗੁੱਠ ਭਰ ਜੂਗੀ। ਹਾਂਜੀ, ਆਹ ਨਾ ਅੱਜ ਕੰਮ ਕੁੰਮ ਜਿਹਾ ਕਰੀ ਜਾਂਦੇ ਆ ਪਨੀਰੀ ਵਾਸਤੇ, ਤੇ ਗ੍ਰਾਈਂਡਰ ਹੋ ਗਏ ਖਰਾਬ। ਤੇ ਲੈ, ਕਾਹਦੇ ਨਾਲ ਵੱਢਦਾ? ਦਾਤਰੀ ਨਾਲ?
ਦਾਤਰੀ ਨਾਲ।
Very good, very good. ਇਹ ਮੁੰਡੇ ਦਾ ਆਈਡੀਆ ਇਹਦਾ ਸੀ, ਇਹਨੂੰ ਕਿਹਾ ਸੀ ਕੰਮ ਕਰ, ਤੇ ਕੈਂਚੀ ਅਸੀਂ ਆਖਿਆ ਲੈ ਕੈਂਚੀ ਕੁੰਚੀ ਕਰ।
ਪੰਜ ਬਦਾਮ ਪਏ
ਬਦਾਮ ਨਹੀਂ, ਬਦਾਮ ਨਹੀਂ, ਆਥਣੇ ਦੀ ਪੂਜਾ ਕਰਾਂਗੇ।
ਲੋੜ ਨਹੀਂ, ਰਾਤ ਨੂੰ ਇਹਨੇ ਉਹ ਜਿਹਾ ਕੰਮ ਕਰ ਦੇਣਾ, ਮੈਡਲ ਮਿਲ ਜਾਣਾ।
ਹਾਂ।
ਘੰਟੇ ਨੂੰ ਬਹੁਤ, ਘੰਟੇ ਦਾ।
ਆਥਣ ਨੂੰ ਇਹਦੇ ਮੈਡਲ ਪਾ ਦੇਣਾ ਆਪਾਂ ਇਸੇ ਕੰਮ ਦਾ।
ਇੱਧਰ ਨਾ ਖਿੱਚੋ ਬਈ, ਫੜ, ਸਿੱਧਾ ਫੜ ਕੇ ਰੱਖੋ।
ਠੀਕ ਹੈ। ਹਾਂ, ਇਹ ਪਨੀਰੀ ਦੀ ਤਿਆਰੀ ਕਰੀ ਜਾਂਦੇ ਆ ਹੁਣ। ਆਹ ਕੱਲ੍ਹ ਗੰਗਾਧਰ ਨੂੰ ਆਖਿਆ ਸੀ, ਮਾੜਾ ਲਾਇਆ, ਕਹਿੰਦਾ ਯਾਰ ਚਾਚਾ ਇਹ ਤਾਂ ਬਹੁਤ ਔਖਾ ਕੰਮ ਆ, ਕਹਿੰਦਾ ਕੋਈ ਸਿਸਟਮ ਬਣਾ ਦੋ। ਪਨੀਰੀ 2 ਦਿਨ ਲੇਟ ਕਰਤੀ ਇਸੇ ਕੰਮ 'ਚ ਹੀ। ਵੇਖੋ ਹੁਣ, ਪਤਾ ਨਹੀਂ ਹੁਣ ਬਣਨਾ ਵੀ ਹੈ ਕਿ ਨਹੀਂ ਬਣਨਾ ਇਹ।
ਬਣ ਜਾਣਾ ਬਸ, ਜਾਲੀ ਲੱਗ ਗਈ ਤੇ ਬਣ ਜਾਣਾ। ਸ਼ੁਭ ਸ਼ੁਭ ਬੋਲੋ।
ਹੈ ਸ਼ੁਭ ਸ਼ੁਭ ਬੋਲੋ, ਨਹੀਂ ਤਾਂ ਚੱਲਣਾ ਆਪਾਂ ਨੂੰ ਪੈਣਾ ਨਾਲ। ਤੂੰ ਕੀ ਕੰਮ ਕੀਤਾ ਬਈ?
ਮੈਂ ਕੋਈ ਵਿਹਲਾ।
ਹੈਂ? ਸਾਰਾ ਜੋ ਵੈਲਡਿੰਗ ਸ਼ੈਲਡਿੰਗ, ਜੋ ਨਵੀਂ ਤਕਨੀਕ ਸਰਦਾਰ ਲਾਭ ਸਿੰਘ ਜੀ, ਤੇ ਉਦੋਂ ਬਾਅਦ ਚ ਆਪਣਾ ਕਬਜ਼ਾ ਕਰ ਜਾਂਦਾ। ਉਹ ਕਰ ਗਿਆ। ਵੇਖੋ ਬਣਾਇਆ ਇਹ, ਇਹ ਮਿੱਟੀ ਛਾਣਨ ਵਾਸਤੇ ਬਣਾਇਆ ਇਹ। ਮੱਡ ਲੋਡਰ ਨਾਲ ਇੱਕ ਵਾਰ ਤੋਰੀ ਆਵਾਂਗੇ ਤੇ ਢਾਲ ਬਣਾਤੀ ਵਾਹਵਾ ਇਹਦੀ। ਪਹਿਲਾਂ ਘੱਟ ਸੀ, ਵਿੱਢ ਲਾਇਆ ਸੀ, ਵਿੱਢ ਨਾਲ ਨਹੀਂ ਗੱਲ ਬਣੀ, ਹੁਣ 3 ਫੁੱਟ ਹੋਰ ਉੱਚਾ ਚੱਕਤਾ। ਤੇ ਆਹ ਵੇਖੋ ਮਿੱਟੀ ਛਣੀ ਪਈ। ਠੀਕ ਹੈ, ਬਹੁਤ ਵਧੀਆ ਪ੍ਰੋਜੈਕਟ ਬਣਿਆ।
ਤੇ ਆਉਣਾ ਆਉਣਾ, ਹੁਣ ਕਬਜ਼ਾ ਕਰਕੇ ਤੂੰ ਐ ਨਾ ਕਰਿਆ ਕਰ ਯਾਰ, ਲਵਪ੍ਰੀਤ ਨੂੰ ਕਰ ਲੈਂਦਾ ਕਰ।
ਨਹੀਂ, ਇਹਨੂੰ ਐ ਵੀ ਹੁਣ ਉੱਚਾ ਕਾਹਤੋਂ ਖੜਿਆ?
ਆਹੋ ਓਏ ਲਵਪ੍ਰੀਤ, ਅਮਨੇ ਲਵਪ੍ਰੀਤ ਪੁੱਛਦਾ ਵੀ ਥੱਲੇ ਖੜ ਕੇ ਨਹੀਂ ਕੰਮ ਕਰਦਾ, ਉੱਚਾ ਕਿਉਂ ਖੜਾ?
ਯਾਰ, ਇੱਥੇ ਬੈਠ ਤੇ ਬਾਉਣਾ ਹੈਗਾ, ਇਹਨੂੰ ਪਤਾ ਲੱਗਦਾ।
ਤੂੰ ਐ ਨਹੀਂ ਕਹਿਣਾ ਯਾਰ, ਬੰਦਾ ਲੈ।
ਯਾਰ ਉਧਰ।
ਓਏ ਓ ਮੋਟਰ ਬੰਦ ਕਰੋ, ਭੱਜ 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 ਭੱਜ, ਪਨੀਰੀ ਭਰ ਗਈ।
ਇਹਦੇ ਖੜ ਗਿਆ ਹੁਣ।
ਬਚ ਗਏ, ਬਚ ਗਏ ਉਹ ਗੁਰੂਆ। ਮੇਰੇ ਹੱਥ ਹੀ ਛਾਣ ਛਾਣ ਕੇ ਬੁਰਾ ਹਾਲ ਹੋ ਜਾਣਾ ਸੀ ਬਾਅਦ।
ਲਓ ਜੀ, ਮਿੱਟੀ ਛਾਣਨ ਵਾਲਾ ਪ੍ਰੋਜੈਕਟ ਵੀ ਮੁੰਡਿਆਂ ਨੇ ਘਰੀ ਬਣਾ ਲਿਆ। ਦੇਖੋ ਮਿੱਟੀ ਛਾਣਦੀ। ਮੇਰੇ ਵੀਰ ਅਮਨਪ੍ਰੀਤ ਸਿੰਘ ਗਿੱਲ, ਉਧਰ ਸਾਡੇ ਡਰਾਈਵਰ ਲਵਪ੍ਰੀਤ ਸਿੰਘ ਗਿੱਲ ਮਿੱਟੀ ਛਾਣਦੇ ਹੋਏ। ਕਿਵੇਂ, ਠੀਕ ਚੱਲਦਾ? ਮਿੱਟੀ ਘੱਟ ਪਾ। ਦੇਖੋ ਮਿੱਟੀ ਛਣ ਗਈ ਜਮਾ, ਓਕੇ ਆ। ਇੱਕ ਵਾਰੀ ਹੋਰ। ਚਲਾ ਦੇ। ਛਾਣਨੇ ਬਚਾ ਲਿਆ।
ਹੱਥੀਂ ਛਾਣ ਛਾਣ ਕੇ ਆਪਣਾ ਬੁਰਾ ਹਾਲ ਹੋ ਜਾਣਾ।
ਹੋਰ ਛਾਣਨਾ ਪੈਣਾ ਸੀ ਹੱਥੀਂ ਫਿਰ ਆਪਾਂ ਨੂੰ।
ਮੱਚ ਗਿਆ ਤੇ ਗਰਮ ਆ।
ਮੈਂ ਕਿਹਾ ਸਮਾਈਲ ਨੇ ਪੂਰੀ ਅੱਗ ਲਾਈ ਆ। ਘੱਟਾ ਪਾਉਣਾ ਸੌਖਾ ਹਨਾ, ਛਾਣਨਾ ਕੋਈ ਚੱਕਰ ਨਹੀਂ, ਛਾਣਨਾ ਬਹੁਤ ਔਖਾ, ਉਹ ਵੀ ਇੰਨੀ ਗਰਮੀ ਹੋਵੇ।
ਘੱਟੇ ਦਾ ਕੁਛ ਨਹੀਂ ਹੁੰਦਾ।
ਘੱਟੇ ਨੂੰ ਕੀ ਆ, ਘੱਟਾ ਤਾਂ ਆਪਣੇ ਤੇ ਪੈਂਦਾ ਹੀ ਰਹਿੰਦਾ।
ਇੱਕ ਵਾਰੀ ਰੋਟਾਵੇਟਰ ਹੋਰ ਫੇਰ ਦਾਂਗੇ ਇੱਥੇ।
ਹਾਂ, ਰੋਟਾਵੇਟਰ ਫੇਰ ਤਾਂ ਫਿਰ ਅਜੇ ਰੂੜੀ ਬਹੁਤ ਪਈ ਆ ਥੱਲੇ। ਉਹ ਉੱਥੇ ਮੁੰਡੇ ਮਿੱਟੀ ਛਾਣਦੇ ਆ। ਲਓ ਜੀ, ਪੂਰੀ ਤਿਆਰੀ ਆ।
ਕਾਹਦੀ ਤਿਆਰੀ ਹੋਈ?
ਪਨੀਰੀ ਦੀ, ਮੁੰਡਿਆਂ ਦੀ ਵਿਹਲੇ ਰਹਿਣ ਦੀ ਤਿਆਰੀ ਆ।
ਯੈਸ। ਇਹ ਆਪਦੇ ਪੈਰਾਂ ਤੇ ਨਾ ਮਰਾ ਲਈਂ।
ਇਹਦੇ ਮੇਖਾਂ ਬਹੁਤ ਇਹਦੇ ਤੇ, ਤਿੱਖੀਆਂ ਤਿੱਖੀਆਂ।
ਤੈਨੂੰ ਪਤਾ ਵੀ ਤੇਰੇ ਤਾਂ ਕੋਈ ਹੈ ਹੀ ਨਹੀਂ ਉਹ। ਹੁਣ ਗਾਂਹ ਮੈਂ ਦੱਸਣਾ ਨਹੀਂ।
ਇੱਧਰ ਨਿੰਮੇ ਨੇ ਦੇਖੋ, ਪਾਸੇ ਖੜੇ ਦੀ ਪਨੀਰੀ ਵੇਚ ਦੇਣੀ ਇੱਧਰ।
ਦੱਸਣਾ ਪੈਂਦਾ।
ਦੱਸਣਾ ਪੈਂਦਾ। ਕੋਚ ਸਾਹਿਬ ਇੱਕ ਵਾਰੀ ਦੱਸਣਗੇ ਤੇ ਬਾਅਦ ਚ ਫਿਰ ਫਿਰ ਮੁੰਡੇ ਲੱਗਣਗੇ।
ਆ ਜਾਓ, ਜਿਹੜਾ
ਇਹ ਰਾਜੂ ਨੂੰ ਹਿਸਾਬ ਆ।
ਬਸ ਰਾਜੂ ਨੂੰ ਲਾ ਦੇ, ਜਿਹੜੇ ਬੰਦੇ ਡਿਊਟੀ ਲਾ ਤੀ ਉਸੇ।
ਰਾਜੂ, ਹੁਣ ਤੈਨੂੰ ਪਤਾ ਲੱਗ ਗਿਆ ਨਾ, ਡਬਲ ਡਬਲ ਨਾ ਮੋਰੀਆਂ ਕੱਢੀ ਆ। ਇੱਧਰ ਜਗਰਾਜੀ ਦਾ ਮੁੰਡਾ ਚੋਬਰ
ਬਾਈ, ਸਾਨੂੰ ਬੀਜਣ ਦੇ ਤੂੰ ਯਾਰ, ਕੰਮ ਕਰਨ ਦੇ ਤੂੰ ਯਾਰ।
ਇੱਧਰ ਟੈਸਟ ਡਰਾਈਵ ਲੈਂਦੇ ਹੋਏ।
ਲਿਆਓ ਵਿਛਾਓ ਅਗਲਾ ਵੀ। ਬਾਈ ਸਾਧੂ ਆਇਆ, ਵਿਛਾਓ ਉਹਦੇ ਨਾਲ।
ਆ ਚੱਕੋ ਦੋ ਫਰਮੇ ਜੋਰ ਲੈ।
ਇੱਧਰ ਆਪਣੀ ਨਾਲ ਦੀ ਪਨੀਰੀ ਵੀ ਪੂਰੀ ਤਿਆਰ ਹੋ ਗਈ ਆ। ਇਹ ਕੰਪਿਊਟਰ ਜਿਹਾ ਲੱਗ ਰਿਹਾ।
ਅਸੀਂ ਨਿੰਮਾ ਨਹੀਂ ਰਹਿਣਾ ਚਾਹੀਦਾ। ਆਏ ਕਰ ਓਏ ਰਾਜੂ।
ਨਿੰਮੇ ਦੀ ਵੇਖੋ ਫੁਰਤੀ ਦੇਖੋ।
ਇਹ ਬੀਜੀ ਗਈ।
ਇਹ ਤਾਂ ਬੀਜੀ ਗਈ ਹੈ। ਬਸ ਠੀਕ ਆ, ਖਿੱਚਦੇ ਖਿੱਚਦੇ ਮੀਟਰ ਖਿੱਚਦੇ ਕਰਾਂ ਦੇ।
ਸਿੱਧੀ।
ਲਓ ਜੀ, ਸਰਦਾਰ ਜੀ ਨੇ ਪਾਤਾ ਖਾਲਾ। ਲਓ ਜੀ, ਅੱਜ ਰਾਜੂ ਨੇ ਇੱਕ ਕੰਮ ਤਾਂ ਕੰਪਲੀਟ ਕਰਤਾ ਤੇ ਆਪਾਂ ਪ੍ਰਸ਼ਾਦ ਤੋਂ ਬਚੇ ਆ ਹਜੇ?
ਬਚੇ।
ਬਚੇ ਆ?
ਬਚੇ।
ਚਲੋ ਕੋਈ ਪਤਾ ਨਹੀਂ ਮਾੜਾ ਟਾਈਮ ਕਦੋਂ ਆ ਜਾਂਦਾ ਹੁੰਦਾ, ਸੋ ਬਚ ਕੇ।
ਨਹੀਂ, ਹੁਣ ਬਚਾ ਰਹਿੰਦਾ।
ਬਚਾ ਰਹਿੰਦਾ ਥੋੜਾ ਜਿਹਾ। ਹਾਂ, ਆਪਾਂ ਹੁਣ ਮੱਥੇ ਘੱਟ ਲੱਗਦੇ ਆ ਨਾ, ਖੇਤ ਖੂਤ ਰਹੀਦਾ ਜ਼ਿਆਦਾ ਟਾਈਮ। ਚਲੋ ਹੁਣ ਪਨੀਰੀ ਵੀ ਦੇ।
ਨਾ ਨਿੰਮਾ ਯਾਰ, ਕਿਉਂ ਖਰਾਬ ਕਰੀ ਜਾਂਦਾ ਯਾਰ? ਹੁਣੇ ਹੁੰਦਾ ਤੈਨੂੰ ਦੱਸ ਦਿੰਦਾ ਉਹ।
ਹਾਂ, ਇਹਨੂੰ ਤਾਂ ਮਿਲ ਜਾਣਾ ਸੀ। ਚਲੋ।
ਚਲੋ ਵਿਸ਼ਾਲ ਬਾਬਾ।
ਕਹਿੰਦੇ ਪੱਟੂ ਐਨਕਾਂ ਲਾ ਕੇ ਟਰੈਕਟਰ ਚਲਾਉਂਦਾ ਹੈ। ਕਹਿੰਦੇ ਐਨਕਾਂ ਲਾ ਕੇ ਟਰੈਕਟਰ ਚਲਾਉਂਦਾ। ਲਓ ਜੀ, ਪਾਤਾ ਵੀ।
ਇਹ ਚ ਮਾੜਾ ਮੋਟਾ ਘਰੋਂ ਤਾਂ ਪਾ ਦੇ ਯਾਰ, ਪਾਸੇ ਤੇ ਪਾਉਂਦੀ ਨਹੀਂ।
ਹੋਰ ਲੈ ਪੁੱਤ, ਹਨਾ ਸਹੀ ਹੈ ਜਮਾ। ਇਹ ਹੁਣ ਖੁਰਦਾ ਨਹੀਂ, ਬੀਜ ਨਹੀਂ ਖਰਾਬ ਹੁੰਦਾ।
ਚੋਬਰ ਮਿੱਟੀ ਛਾਣ ਕੇ ਆਇਆ। ਇਧਰ ਮੇਰੇ ਵੀਰ ਮੱਡ ਲੋਡਰ ਵਾਲੇ।
ਆ ਸਹੀ ਹੈ।
ਐਨਕ ਨਹੀਂ ਲੈਣੀ ਚਾਹੀਦੀ, ਧੌਣ ਲੈਣੀ ਲੈ।
ਇੰਨੀ ਚਾਲਦੇ ਸਹੀ ਨਹੀਂ ਪੈਣ ਲੱਗਦਾ।
ਹਾਂ ਵੀ।
ਆ ਸਹੀ ਹੈ ਜਮਾ।
ਉਹ ਸਹੀ ਆ।
ਉਹ ਬਰੀਕ ਹੋਣਾ।
ਉਹ ਤਾਂ ਬਰੀਕ ਹੋ ਜਾਣਾ।
ਸਿਰਾ ਲੱਗੀ ਪਈ ਜਮਾ।
ਪੈਂਦਾ ਇਹ। ਇਹਨੂੰ ਨਾ ਦੂਜੀ ਕਰਦੇ ਥੋੜਾ ਹੋਰ ਮੋਡੀਫਾਈ ਕਰਾਂਗੇ।
ਉਹ ਯਾਰ ਅਸੀਂ ਕਰ ਦਿਆਂਗੇ, ਪਰੇ ਜਾ।
ਇਹਨੂੰ ਚੱਕ ਲੈਨੇ ਆਪਾਂ ਹੌਲੀ ਹੌਲੀ।
ਕਰਾਂਗੇ ਮਾੜਾ ਨੇ ਖੇਤ ਚੱਕਰ ਨਾ ਜੀ ਉਹਨਾਂ
ਚਲੋ ਫਿਰ ਹੁਣ।
ਭੱਜੇ ਨਹੀਂ ਨਾ ਕਰੀਏ, ਸਿੱਧਾ ਚੱਕ ਕੇ ਤਾਂ।
ਚੱਲ ਬਈ।
ਚਲੋ ਜੀ।
ਖੜ ਜਾ ਹੁਣ ਤੂੰ, ਪੈਂਤਰਾ ਕੱਢੀ ਜਾਂਦਾ ਉਹ। ਮਾੜਾ ਹੌਲੀ ਨਹੀਂ ਕਰਨਾ, ਮਾੜਾ ਤੋਰਨਾ ਜਗਾ।
ਮਾੜਾ ਬਾਹਲਾ ਵੀ ਨਹੀਂ ਤੋਰਨਾ, ਬਸ ਹਿਸਾਬ ਨਾਲ ਤੋਰੀ ਚੱਲੋ।
ਵੈਰੀ ਗੁੱਡ, ਵੈਰੀ ਗੁੱਡ, ਕੀ ਬਾਤ ਹੈ।
ਦੂਜੇ ਲੋ ਚਲਾਓ।
ਚੱਕ ਲਓ।
ਓਕੇ, ਰੱਖ ਅਗਲੇ।
ਇੱਥੇ ਰੱਖ।
ਤੂੰ ਪਿੱਛੇ ਰਹਿਣਾ ਥੋੜਾ।
ਦੂਜੇ ਲੋ ਚਲਾਇਆ ਕਰੋ।
ਲੈ ਜਮਾ ਸਿਰੇ ਤੱਕ ਲਾ ਦੇ।
ਗੱਲ ਸੁਣ, ਆ ਵੀ ਮੈਨੂੰ
ਤੂੰ ਮਾੜਾ ਜ਼ਿਆਦਾ ਨਹੀਂ ਪੀਉਂਦਾ।
ਨਹੀਂ,
ਪੁੱਤ ਮਾੜਾ ਪਿੱਛੇ ਰੱਖ।
ਇਹਨਾਂ ਵੀ ਸਹੀ।
ਨਹੀਂ ਵੀ ਜ਼ਿਆਦੇ।
ਆਹ ਸਹੀ ਆ ਉਹ।
ਨਹੀਂ ਤਾਂ ਬਰੀਕ ਹੋ ਜਾਣੀ ਹਜੇ ਵੀ।
ਉਹ ਬਰੀਕ ਮੁੜ ਕੇ ਵਿੱਚ ਨਹੀਂ ਆਇਆ ਕਰਨਾ ਤੇ।
ਨਹੀਂ ਨਹੀਂ, ਹਜੇ ਬਰੀਕ ਥੋੜੀ ਜ਼ਿਆਦਾ ਕਰਨੀ, ਹੋਰ ਤੋਰ।
ਨਹੀਂ, ਹੋਰ।
ਵਾਹ ਜੀ ਵਾਹ, ਕੀ ਬਾਤ ਹੈ, ਕੀ।
ਆ ਸਹੀ ਹੈ।
ਉਹ ਵੀ ਜ਼ਿਆਦਾ ਪੀਲੇ ਦਾ ਬਾਹਲਾ ਹੀ ਜ਼ਿਆਦਾ ਉਹ ਪਰਾਂ।
ਬਸ ਫਿਰ।
ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਚੋਬਰ ਪੂਰੇ ਖੁਸ਼ ਆ ਸਾਰੇ।
ਗੋਡਿਆ।
ਨਹੀਂ ਚਾਚਾ, ਆ ਵੀ ਹੁਣ ਸਹੀ ਹੈ ਜਮਾ।
ਇਧਰੋਂ ਇਹਨੂੰ ਮੋੜ।
ਆ ਜਮਾ ਸਹੀ ਆ।
ਆ ਜਾ।
ਉਹ ਮਗਰ ਬਾਹਲਾ ਹੌਲੀ ਤੁਰੇ ਆ ਉੱਥੇ।
ਪਾਣੀ ਪੀਵਾਂਗੇ।
ਉੱਥੇ ਬਾਹਲਾ ਹੌਲੀ ਤੁਰੇ ਆ।
ਲਿਆਓ ਬੀ ਲਿਆਓ।
ਜਮਾ ਸਹੀ ਤੁਰੇ ਆ।
ਮਾੜੇ ਮਾੜੇ ਜਿਹੜੀ ਹੋਰ ਸਪੀਡ ਵਧਾਉਣ।
ਨਹੀਂ ਪਤਾ, ਜਮਾ ਸਹੀ ਆ, ਇੰਨਾ ਕੁ ਤਾਂ ਚਾਹੀਦਾ।
ਆ ਤੀਜੇ ਲੋਚ ਆਇਆ, ਆ ਦੂਜੇ ਲੋਚ ਸੀਗਾ।
ਨਹੀਂ ਨਹੀਂ।
ਮੈਂ ਨੰਬਰ ਲਿਆਂਦਾ।
ਲੈ ਬੱਠਲਾ ਏ।
ਐਂਡੀ ਰੋਮਾ, ਸਾਈਡ ਤੇ ਜਾ।
ਅੱਛਾ, ਪਾਈ ਲੈ।
ਬਸ ਲਾ ਦੇ। ਟਕਤਾ।
ਚਲੋ ਬਸ ਅੱਗੇ।
ਹੈ।
ਕਾਸ਼ ਗੱਲ ਲੱਗੀ ਝੱਟ।
ਰੋਟਾਵੇਟਰ ਮਾਰਨ ਲੱਗੇ ਦੁਬਾਰਾ।
ਤੂੰ ਲਾਉਣਾ, ਮੈਂ ਤਾਂ ਖੜਨਾ ਹੀ ਨਿਗਾਹ ਰੱਖੀ।
ਯਾਰ ਨਾਲੇ ਬੀ ਘੱਟ ਵੱਧ। ਮੁੰਡੇ ਵਿਹਲੇ ਸੀ, ਅਸੀਂ ਕਿਹਾ ਚੱਲ ਆਹੀ ਕੰਮ ਕਰ ਲਓ।
ਇਹ ਕਹਿੰਦੇ ਆਪਾਂ ਵਿਹਲੇ ਰਹਿਣਾ ਆਉਣਾ ਕਹਿੰਦਾ ਸੀ।
ਹਾਂ।
ਕਹਿੰਦਾ ਪੈ ਫਸਾ ਦੇ। ਵੇਖੀ ਮੂੰਹ ਕਿਵੇਂ ਬਣਾਇਆ। ਹਾਈ ਤਾਂ ਸੌਰੀ ਜ਼ਿਆਦਾ ਹੈ, 2 ਦਿਨ ਤੋਂ ਲਾਤਾ ਹੈ। ਨਹੀਂ, ਮੈਂ ਤਾਂ ਖੁਸ਼ ਆ ਪੂਰਾ। ਖੁਸ਼ ਨਹੀਂ ਨਾ ਤੈਨੂੰ ਲੱਗਦਾ।
ਜੀ ਨਹੀਂ ਲੱਗਦਾ ਅੱਜ।
ਆਹੋ। ਇੱਥੇ ਪਾ ਦੇ ਆਪਣੇ।
ਲੈ ਵੀ ਕਹਿੰਦੇ ਤੂੰ ਵੀ ਟਰੈਕਟਰ ਚਲਾਉਣ ਲੱਗ ਪਿਆ ਏ ਹੈਂ?
ਇਹ ਨਾ ਰਹਿ ਦਿੰਦੇ।
ਲੈ ਵੀ।
ਲਓ ਜੀ, ਆ ਲੈ, 3 ਕਿੱਲਿਆਂ ਦੀ ਬੀਜ ਗਈ।
ਹੈਂ?
3 ਕਿੱਲਿਆਂ ਦੀ ਬੀਜ ਗਈ।
3 ਕਿੱਲੇ ਦੀ ਬੀਜੀ ਗਈ।
ਇਹ 4 ਕਨਾਲ ਦਾ ਇੱਕ ਬੈੱਡ ਆਪਣਾ। ਚਲੋ ਕਰੋ ਕਰੋ ਸਾਫ, ਲਿਆਓ ਦੂਜਾ ਭਰੀਏ।
ਕਿੰਨੇ ਦੀ ਵਿੱਚ ਗਈ ਚਾ?
3 ਕਿੱਲੇ ਦੀ।
ਤਿੰਨ, ਇਹ 4 ਕਨਾਲਾਂ ਲਾ ਦਿਆ ਕਰੂ ਇੱਕ ਬੈੱਡ।
ਚਲੋ ਲਿਆਓ ਫਿਰ ਮੇਰੇ ਸ਼ੇਰ।
ਇਹ ਬੰਦੇ ਜਮਾਂ ਸਾਡੇ ਥੱਕੇ ਪਏ ਆ।
ਬਾਈ ਯਾਰ, ਇਹਦੇ ਨਾਲ ਹੀ ਪਾ ਦੇ ਇੱਧਰ ਵੀ।
ਤੇ ਗਰਮੀ ਬਹੁਤ ਆ ਤੇ ਕਹਿੰਦੇ ਮੱਡ ਲੋਡਰ ਇਹਦੇ ਨਾਲ ਹੀ ਪਾ ਦੇਣੀ ਆ ਆਪਾਂ, ਮਿੱਟੀ ਲੋਡਰ ਨਾਲ ਹੀ। ਬੰਦੇ ਦਾ ਜਵਾਬ ਦੇ ਹੀ ਖੜੇ ਆਪਣੇ ਜਮਾਂ ਹੀ।
ਕਿਹਦੇ ਪੱਧਰ ਕਰਨ ਵਾਲਾ ਜੁਗਾੜ ਕੇ ਬੰਦੇ ਆ।
ਆਏ ਹਾਏ ਹਾਏ।
ਮੇਰਾ ਲੱਗ ਗਈ ਕਿਉਂ ਵੀ ਪੱਧਰ ਕਰਨ ਵਾਲਾ ਜੁਗਾੜ ਕੇ ਬਣਾ ਦੇ ਨਾ ਕਿਤੇ।
ਗਰਮੀ ਬਹੁਤ ਆ। ਕੋਈ ਨਾ, ਹਾਈ ਤਾਂ ਆਉਣੀ ਆ।
ਆਹ ਤਾਂ ਕੰਮ
ਨਾ ਯਾਰ।
ਆਹ ਤਾਂ ਕੰਮ ਵਧੀਆ ਸੌਖਾ ਗਾ।
ਆ ਦੋ ਥਾਵਾਂ ਤੇ ਪਾਇਆ ਕਰ, ਦੋ ਥਾਵਾਂ ਤੇ। ਕਰੋ ਕਰੋ ਨਿੰਮੇ।
ਲਓ ਜੀ, ਇਹ ਮਿੱਟੀ ਵੀ ਪੈ ਗਈ। ਹੁਣ ਕੱਲੀ ਬਸ ਇਹਨਾਂ ਨੇ ਪੱਧਰ ਕਰਨੀ ਆ ਤੇ ਬੀ ਪਾਉਣਾ ਕੱਲਾ।
ਬੀ ਵੀ ਮਸ਼ੀਨ ਨੇ ਪਾ ਦੇਣਾ।
ਬੀ ਵੀ ਮਸ਼ੀਨ ਨੇ ਪਾ ਦੇਣਾ, ਬੀ ਵੀ ਆਪਾਂ ਦਿਖਾਉਣੇ ਆ। ਤੇ ਬੀ ਦੇ ਉੱਤੇ ਮਿੱਟੀ ਵੀ ਇਹਨਾਂ ਨੇ ਮਸ਼ੀਨ ਨਾਲ ਹੀ ਪਾ ਦੇਣੀ ਆ। ਇਹਨਾਂ ਕੋਲੇ 2 ਸੀਡਰ ਆ।
ਜਾ ਬਈ ਪੱਧਰ ਕਰੋ।
ਹਾਂਜੀ, ਇਹ ਆਪਾਂ ਬੈੱਡ ਦੇ ਉੱਤੇ ਨਾ ਪਾਣੀ ਵੀ ਛਿੜਕਦੇ ਆ ਇਹਦੇ ਨਾਲ। ਹਾਂ ਵੀ ਨਿਰਮਲ ਸਿੰਘ, ਕਿਵੇਂ ਆ? ਸੈੱਟ ਆ? ਹੱਥੀਂ ਕੰਮ ਕਰਨਾ ਪੈਂਦਾ ਕਿ ਨਹੀਂ?
ਹਾਂ ਹਾਂ, ਮਾੜਾ ਮੋਟਾ ਕਰਨਾ ਪੈਂਦਾ।
ਮਾੜਾ ਮੋਟਾ ਵੇਖਣਾ ਤਾਂ ਪੈਂਦਾ ਹੀ ਆ।
ਹਾਂ,
ਕੰਮ ਤਾਂ ਲਵਪ੍ਰੀਤ ਕਰੇ, ਲਵਪ੍ਰੀਤ ਦਾ ਪਤਾ ਨਹੀਂ ਲੱਗਦਾ, ਲਵਪ੍ਰੀਤ ਦਾ ਕੌਣ ਐਨਕਾਂ ਪਤਾ ਨਹੀਂ ਕਿੱਥੋਂ ਲੈਂਦੇ ਇਹ।
ਯੈਸ ਯੈਸ। ਮੇਰੇ ਨਾਲ ਅੱਖ 'ਚ ਵੈਲਡਿੰਗ ਪਿਆ ਪਿਆ
ਹੈ,
ਵੈਲਡ ਪਿਆ
ਤਾਂ ਆਪਣਾ ਰੜਕ ਤੇ
ਆ ਟਰੈਕਟਰ ਹੀ ਟਰੈਕਟਰ ਇਹਨਾਂ ਨੂੰ, ਦੋ ਟਰੈਕਟਰ ਉਹ ਖੜੇ ਹਨਾ, ਇੱਕ ਟਰੈਕਟਰ ਆ ਖੜਾ ਤੇ ਦੋ ਇੱਧਰ, ਇੱਕ ਟਰਾਲੀ ਵਾਲਾ ਤੇ ਇੱਕ ਲੋਡਰ। ਹਾਂ ਵੀ ਰਾਜੂ, ਕਿਵੇਂ ਵੀ ਦੀਏ ਗਰਮੀ ਹੁੰਦੀ ਜਾਂਦੀ, ਬੈਠਣਾ ਵੀ ਫਿਰ ਆਪਾਂ।
ਹਾਂਜੀ ਸਰ। ਹੋਰ ਚਾਚਾ, ਬਹੁਤ ਗਰਮੀ ਹੁੰਦੀ ਹੈ।
ਹੈਂ, ਤੇ ਨਾਲੇ ਤੁਸੀਂ ਮੇਰੀ ਗੱਲ ਸੁਣੋ, ਜਦੋਂ ਮੈਂ ਮਾੜਾ ਜਿਹਾ ਪਾਸੇ ਜਾ ਵੜਦਾ ਆ ਯਾਰ ਕਿੰਨੀ ਵਾਰ ਲਾਤਾ ਬੈੱਡ ਯਾਰ ਇੱਥੇ ਹੈਂ।
ਬਹੁਤ ਗਰਮੀ ਹੁੰਦੀ। ਉਹ ਕੁਛ ਨਹੀਂ ਹੁੰਦਾ ਯਾਰ।
ਲਵਪ੍ਰੀਤ ਕੀ ਕਰੀਏ ਨਾ ਪੁੱਤ
ਆ ਰਾਜੂ ਪਾਈ ਯਾਰ ਬਾਈ ਬਣ।
ਯਾਰ, ਐ ਨਾ ਕਰਿਆ ਕਰੋ। ਹਾਂ ਜੀ ਗਿੱਲ ਸਾਹਿਬ, ਗੇੜਾ ਨਾ ਖਾ ਕੇ ਡਿੱਗ ਪਈ ਤੂੰ ਹੈਂ, ਗੇੜਾ ਨਾ ਖਾ ਕੇ ਡਿੱਗ ਪਈ। ਉਹ ਟਰੈਕਟਰ ਹੀ ਟਰੈਕਟਰ ਆ ਜੀ, ਠੀਕ ਹੈ, ਟਰੈਕਟਰ ਨਾਲ ਜ਼ਿਆਦਾ ਕੰਮ ਕਰਦੇ ਆ। ਜੇ ਜਿੰਦਰੀ ਬਣਾ ਕੇ ਪਹਿਲਾਂ ਹਨਾ ਆਹ ਬਣਾਤਾ, ਪਾਤਾ ਪਾਣੀ ਇਹਨਾਂ ਨੇ ਪਾ ਕੇ, ਤੇ ਇੱਥੇ ਜਦੋਂ ਵੱਟ ਪਾਉਣੀ ਨਾਲ ਦੀ ਨਾਲ ਜਿੰਦਰੀ ਪਾਈ ਖੜੇ, ਇੱਕ ਮਗਰ ਇੱਕ ਮਗਰ ਸੁਹਾਗਾ ਪਾਈ ਖੜੇ ਆ, ਨਾਲ ਦੀ ਨਾਲ ਸੁਹਾਗਾ ਫੇਰ ਦਿੰਦੇ ਆ। ਤੇ ਇੱਕ ਮਗਰ ਟਰਾਲੀ ਆ, ਜਾਲੀ ਜੂਲੀ ਲੱਗੀ ਸਾਰੀ ਉਵੇਂ ਹੀ ਲੋਡਰ ਨਾਲ ਹੀ ਪਾਉਣੀ ਇਹਨਾਂ ਨੇ। ਬਸ ਆ ਇੰਨਾ ਕੰਮ ਲੈਂਦੇ ਆ, ਤੋਂ ਪੱਧਰ ਕਰਦੇ ਆ ਇਹਦੇ ਨਾਲ।
ਜਦੋਂ ਠੰਡ ਹੋਵੇ ਨਾ, ਅੱਜ ਮੈਂ ਡਰਾਇੰਗ ਤਿਆਰ ਕਰਦਾ, ਇਹਦਾ ਵੀ ਇਲਾਜ ਲੱਭ ਦੇਣਾ ਆਪਾਂ।
ਹੈਂ ਕਿਵੇਂ?
ਅੱਜ ਡਰਾਇੰਗ ਬਣਾਉਣੀ ਕੋਈ ਕੀ ਇਹਨੂੰ ਪੱਧਰ
ਕਾਹਦੀ? ਕੰਪਿਊਟਰ ਤੇ ਬੈਠੇ ਨਾ ਜਾ ਕੇ ਹੈਂ?
ਬਾ ਸਿੱਧਾ ਲੇਜ਼ਰ ਹੀ ਲੰਘਾ ਦਿਆ ਕਰਨਾ ਉੱਤੋਂ ਦੀ।
ਮੈਂ ਤਾਂ ਕਹਿੰਦਾ ਹੋਰ ਕਰੀਏ,
ਇਹ ਨਾ ਲਿਫਾਫੇ ਦਾ ਕੰਮ ਨਿਬੇੜ ਦੇਣਾ ਆਪਾਂ।
ਲਿਫਾਫਾ ਤਾਂ ਲਾਉਣਾ ਪੈਣਾ ਪੁੱਤ।
ਨਹੀਂ ਆਪਾਂ ਲਿਆਉਣੀ ਪਲਾਈ ਜਾਂ ਦੂਜਾ ਚਾਦਰ ਲੋਹੇ ਦੀ ਪਤਲੀ ਜਾਂ
ਹੈਂ ਦਾ 28 30 67 ਪੁਆਇਨਰ
ਕਿਹੜਾ ਵੀ ਹੈ ਜੀ? ਠੀਕ ਹੈ,
ਹਾਈਬ੍ਰਿਡ ਰਾਈਸ ਸੀਡ
ਹਾਈਬ੍ਰਿਡ, ਮਹਿੰਗਾ ਬੜਾ ਮਿਲਿਆ ਯਾਰ ਇਹਦਾ, 400 ਤੋਂ ਵੀ ਉੱਤੇ ਮਿਲਿਆ।
ਆਪਾਂ ਮਹਿੰਗਾ ਵੇਚਾਂਗੇ।
ਹੁਣ ਆਪਾਂ ਚੱਲ ਗਏ
ਚਲੋ,
ਆਪਾਂ ਰੇਟ ਬਹੁਤ ਘੱਟ ਪਾਉਣੀ ਇਹਨੂੰ।
ਇੱਕੋ ਹੀ ਸਪੀਡ।
ਚੱਲ 3 ਕਿਲੋ ਦਾ
ਵੈਰੀ ਗੁੱਡ, ਵੈਰੀ ਗੁੱਡ।
ਸਿਰਾ ਲਾਤਾ ਜੱਸੋਂ ਸਿਰਾ।
ਸਿਰਾ ਸਿਰਾ ਇੱਥੇ
ਲੈ ਹੋਰ ਥੈਲੀ
ਬੀ ਲਿਆਓ, ਬੀ ਬਈ ਮੁੰਡਿਓ।
ਲਿਆ ਲਿਆ ਭੱਜ ਲਿਆ, ਥੈਲੀ ਚੱਕ ਲਿਆ।
ਉਹ ਖੜ ਜਾ ਯਾਰ ਰਾਜੂ, ਰਾਜੂ ਖੜ ਜਾ, ਰਾਜੂ ਰਾਜੂ ਖੜ ਜਾ।
ਮੈਂ ਪੰਪ ਮਾਰਾਂ ਅੱਤ ਕੋਕਾ ਨਾਈਸ ਸਿਰਾ ਬੰਬ।
ਪੰਪ ਰਾਜੂ ਨੂੰ
ਆ ਪਿੱਛੇ ਡਾਲਿਆ ਕਰ ਜਗਾ ਰੱਖ ਕਰਨਾ।
ਆ ਦੂਰ ਠਾਲਿਆ ਕਰੋ।
ਲੈ ਥੈਲੀਆਂ ਲਿਆਓ ਜਾ ਕੇ।
ਆਹੀ ਰਹੀ ਆ ਤੈਨੂੰ।
ਥੈਲੀ ਲੈ ਜਾ। ਬਾਲਾ ਪਾਦਾ ਤੂੰ ਕਰਦਾ ਨਾ ਯਾਰ।
ਇਹ ਲਓ, ਉਹ ਤਾਂ ਵੀ ਹੋਰ ਸੀਗਾ।
ਇਹ ਤਾਂ ਗੱਡੀ ਵੀ ਛੋਟੀ ਆਪਣੀ।
ਚੱਲ ਯਾਰ
ਆ ਵੀ ਹੋਰ ਨਹੀਂ ਲੱਗਦਾ ਯਾਰ।
ਹੋਰ ਆ।
ਮੈਂ
ਖੋਲੋ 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 ਖੋਲੋ।
ਵਾਹ ਵੀ ਵਾਹ।
ਪਾਣੀ ਨਾ ਬਣਾਵਾਂਗੇ।
ਉਧਰ ਹੀ ਲੱਗਣਾ ਬੀ ਪਾਉਣ ਤੇ ਇੱਧਰ ਆਉਣਾ।
ਇਧਰੋਂ ਹੀ ਲੱਗਣਾ, ਇੱਥੇ ਪਾ ਦੇ ਪਾਣੀ।
ਆ ਚੱਕੋ ਬੱਠਲਾ।
ਇਧਰਲੀ ਪਨੀਰੀ ਆਪਾਂ ਉਹ ਬੀਜੀ ਕੱਲ।
ਇਹਨੂੰ ਹੋਈਆਂ ਜੂਨ ਦੀਆਂ ਛੁੱਟੀਆਂ।
ਇਹਦਾ ਸਕੂਲ ਜਾਣ ਨੂੰ ਭਾਵੇਂ ਬਾਅਦ ਚ ਜੀ ਨਾ ਕਰੇ।
ਨਹੀਂ, ਉਹ ਘਰਦਿਆਂ ਨੇ ਕਿਹਾ, ਉਹ ਸਕੂਲ ਵਾਲਿਆਂ ਨੇ ਕਿਹਾ ਰੈਸਟ ਕਰੋ, ਫਿਰ ਰੈਸਟ ਕਰਾ ਰਹੇ ਆ ਇਹਨੂੰ।
ਹਾਂ ਠੀਕ ਹੈ, ਗੋਡਿਆ ਜਾਵਾਂ। ਕਰ ਦੇ ਬੰਦ।
ਉੱਪਰ ਬੰਦ ਕਰ ਦੇ।
ਉਹ ਨਹੀਂ, ਡਿੱਪਰ ਨਹੀਂ, ਉਹ ਕਹਿੰਦੇ ਹੁੰਦੇ ਨਾ ਜਦੋਂ ਨਵਾਂ ਡਰਾਈਵਰ ਉਹ ਵਾਰਨਿੰਗ ਲਾਈਟ ਜਗਾ ਕੇ ਲਿਆਉਂਦਾ ਹੈ, ਪਾਸੇ ਰਹੋ ਮੇਰੀ ਕੋਈ ਹੋਰ।
ਆ ਜਾ ਹੁਣ ਟਰਾਲੀ 'ਚ। ਜਮਾਂ ਹੀ ਨਹੀਂ ਗਾਰੰਟੀ ਕਹਿੰਦਾ।
ਕਈ ਹੈਗੀ ਵਿੱਚ ਤੇ ਨਹੀਂ।
ਮਿੱਟੀ ਮੁੰਡਿਆਂ ਨੇ ਸੀਡਰ ਨਾਲ ਹੀ ਪਾ ਦੇਣੀ ਆ।
ਹੱਥੀਂ ਪਾਉਣੀ ਬਹੁਤ ਔਖੀ।
ਹੈਂ
ਲੱਗ ਗਿਆ ਪਤਾ। ਹੁਣ ਦੋ ਬੱਠਲ ਹੀ ਪਾਉਣੇ ਆ।
ਜਮਾਂ ਹੀ ਨਹੀਂ ਬੋਇਆ। ਦੋ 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 ਬੱਠਲ ਪਾ ਕੇ
ਦੋ ਬੱਠਲ ਪਾ।
ਦੋ ਬੱਠਲ ਪਾਉਣੇ ਆ, ਤੀਜਾ ਬੱਠਲ ਨਹੀਂ ਪਾਉਣਾ।
ਬਸ। ਹਾਂ
ਚਲੋ ਬਾਈ ਜੀ।
ਅੱਗੇ ਅਸੀਂ ਪਾਤੇ ਸੀ ਇਹ ਚ ਬੱਠਲ ਜ਼ਿਆਦੇ ਤੇ ਸੀਡਰ ਜਿਹਾ ਵਿੱਚੋਂ ਖਿਲਾਰਦਾ। ਹੁਣ ਇਹ ਫੇਰ ਦੁਬਾਰਾ ਚੈੱਕ। ਓਹੋ, ਗਲਤ ਗਲਤ, ਕੋਈ ਨਹੀਂ, ਕੋਈ ਨਹੀਂ, ਇੱਕੋ ਜਿਹੇ ਤੁਰਿਆ ਕਰੋ, ਇੱਕੋ ਜਿਹੇ।
ਆਹਾ ਹਾ ਹਾ।
ਨਹੀਂ ਨਹੀਂ, ਚੱਲ ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ, ਹੋ ਜਾਂਦਾ ਵੱਡੇ ਘਰਾਂ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ।
ਚੱਲ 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 ਚੱਲ,
ਬਾਹਲਾ ਭੱਜਦਾ ਹੋਣਾ ਤੂੰ।
Very good.
ਇੱਕੋ ਸਪੀਡ ਰੱਖੋ ਫਿਰ ਨਹੀਂ ਤਾਂ ਅੜਦੀ ਤਾਂ ਹੀ ਅੜਦੀ।
ਜਿਆਦੇ ਭੱਜਦਾ ਨਹੀਂ, ਜਿਆਦੇ ਭੱਜਦਾ।
ਇੱਕ ਬੰਦਾ ਤੇਜ਼ ਤੁਰਦਾ, ਇੱਕ ਹੌਲੀ ਤੁਰਦਾ।
ਜਿਆਦੇ ਭੱਜਦਾ ਬਾਈ, ਬਾਈ ਜੀ, ਵੀਰ ਜੀ ਜਿਆਦੇ ਭੱਜਦਾ।
ਆਪਣੇ ਹੌਲੀ ਤੁਰ ਪਈ, ਤੇਰੀਆਂ ਲੱਤਾਂ ਵੱਡੀਆਂ।
ਮੈਨੂੰ ਇਹਦੇ ਤੇ ਚੜਾਤਾ, ਕਈ ਉੱਥੇ ਲੈ ਗਏ।
ਉਹ ਕਹਿੰਦਾ ਮੇਰਾ ਨਾਂ ਲੈਣਾ ਸੌਖਾ, ਤਾਂ ਮੇਰਾ ਨਾਂ ਲਈ ਜਾਂਦੇ ਆ।
ਯਾਰ
ਹੋਰ
ਨਹੀਂ, ਥੋੜਾ ਮੇਰੇ 'ਚ ਹੀ ਗਲਤੀ ਆ।
ਚੱਲ ਆ ਯਾਰ,
ਬਾ ਆਉਣਾ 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 ਨੱਪੀ ਜਾਂਦੇ ਆ।
ਤੁਸੀਂ ਸਾਰੇ ਬੱਠਲ ਲਿਆਓ, ਮੈਂ ਤੇ ਚਾਚਾ ਪਾਉਣੇ ਆ।
ਆਉਣਾ ਸੌਖਾ ਨਾ ਕਹਿਣਾ।
ਆ ਹੁਣ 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 ਇੱਕ ਕੋਚ ਸਾਹਿਬ ਲੱਗਣੇ,
ਮੇਰਾ ਨਾਂ ਹੀ ਸੌਖਾ ਲੈਣਾ।
ਚੱਲ ਆ ਯਾਰ, ਲਿਆ ਯਾਰ ਰੇਤਾ।
ਵੇਨੇ ਹੁਣ ਕਿਹਦੇ 'ਚ ਗਲਤੀ ਆ। ਜੇ ਹੁਣ ਰਾਜੂ ਵਾਲੇ ਪਾਸੇ ਲੈ ਗਈ ਫਿਰ ਵੇਨੇ ਕਿਹਦੀ ਗਲਤੀ ਹੁਣ।
ਆਉਣੇ ਤੂੰ ਘਰ ਵਿੱਚ।
ਠੀਕ ਆ।
ਮੈਨੂੰ ਇੱਕ ਤਾਂ ਫੋਨ ਬੜੇ ਆਉਂਦੇ। ਹੈਲੋ,
ਵਾਹ ਵੀ ਵਾਹ,
ਹੁਣ ਤੂੰ ਦੱਸ ਵੀ ਕੌਣ ਗਲਤ ਤੇ ਕੌਣ ਸਹੀ ਆ,
ਸਹੀ ਆ ਬਈ, ਸਾਰੀ ਸਹੀ ਆ।
ਦੱਸ।
Very good, very good.
ਲੈ ਲੈ ਇੱਥੇ ਉੱਚੇ ਰਾਂ ਤੇਰਾ। ਲਿਆ ਕਰੋ, ਇੰਨਾ ਟਾਈਮ ਨਹੀਂ ਖੜਨਾ ਨਹੀਂ ਚਾਹੀਦਾ। ਤਿੰਨ ਬੱਠਲ ਲੈ ਲਓ
ਉਹ ਵੈਲਿਡਿਟੀ ਬਹੁਤ ਘੱਟ ਆ ਯਾਰ, ਦੱਬੀ ਉਹ
ਯਾਰ। ਮੈਂ ਨਾ ਜਾਣਾ ਆ ਕਿਤੇ।
ਹੈ।
ਲਿਆਓ ਲਿਆਓ ਬਈ ਮੁੰਡਾ, ਖਿੱਚ ਕੇ ਲਿਆਓ। ਕੋਚ ਸਾਹਿਬ ਗਰਮ ਆ।
ਗਰਮੀ ਨੇ ਗਰਮੀ ਹੁੰਦਾ, ਬੰਦਾ ਠੰਡਾ ਥੋੜੀ ਹੋਊਗਾ।
ਹੋਰ ਕੀ ਆ, ਛੇਤੀ ਆ ਜਾਓ, ਛੇਤੀ ਕਰਾਂ ਦੀ।
ਲੈ ਲੈ ਭੱਜ ਕੇ ਸ਼ੇਰ ਬਣ ਕਰਾ।
ਖਾਈ ਦੋ ਮੀਟਰ ਕਰਾਂ ਦੀ।
ਇੱਕ ਉਹ ਗਰਮ ਹੋਈ ਪਈ ਆ ਭੈਣ ਅੱਖ ਉਹਦੀ ਟਰੇ ਵਰਗੀ ਆ।
ਉਹੀ ਤਾਂ ਗੱਲ ਹੈ, ਇੱਕ ਉੱਤੋਂ ਗਰਮੀ ਹੈ, ਇੱਕ ਬੰਦਾ ਵਿੱਚੋਂ ਗਰਮ ਆ।
ਇਹ ਰਬੜ ਦੀ ਚਾਹੀਦੀ ਸਹੀ
ਆ ਚਲੋ, ਆ ਜਾਓ, ਆ ਜਾਓ, ਆ ਜਾਓ।
ਸਾਡਾ ਚਾਚਾ ਭੱਜ ਗਿਆ, ਆਪ ਤਾਂ ਕਿਹੜਾ ਕੱਢ ਦਿੰਦਾ ਤੇ ਸਾਨੂੰ ਬਹਿਣ ਦੇ 2 ਕਿਲੋਮੀਟਰ।
ਗਾਵੀ ਫਿਰ ਨਾਲੇ ਕਹਿ ਦੇਣਾ ਕਰਦਾ ਕੁਛ ਨਹੀਂ।
ਫੇਰ ਕਹਿੰਦੇ ਤੁਸੀਂ
ਆ ਲੋਟਰ ਤੇ ਭਰ ਲੋ।
ਫੇਰ ਕਹਿੰਦੇ ਤੂੰ ਪਹੁੰਚਦੇ।
ਆ ਲੋਡਰ ਜੋ ਭਰ ਲਓ ਨੇੜੇ ਹੁਣ ਲੋਡਰ ਆ।
ਹੁਣ ਵੇਖੀ, ਹੁਣ ਮਿੰਟੋ ਮਿੰਟ ਹੀ ਆਉਂਦੇ ਜਾਊ।
ਚਾਚਾ ਮਾੜਾ ਸਲੋ ਸਲੋ।
ਹਾਂਜੀ, ਕੀ ਹਾਲ ਆ ਜੀ ਦੋਸਤੋ? ਇਹ ਨਾ ਆਪਾਂ ਜਦੋਂ ਪਨੀਰੀ ਬੀਜਦੇ ਸੀ, ਅਸੀਂ ਨਾ ਮਿੱਟੀ ਪਾ ਕੇ ਉੱਤੇ ਤੇ ਉਵੇਂ ਛੱਡ ਦਿੰਦੇ ਸੀ। ਉਹਦੇ ਨਾਲ ਨਾ ਸਹੀ ਨਹੀਂ ਪੌਦ ਹੁੰਦੀ ਸੀਗੀ, ਫਰਕ ਪੈਂਦਾ ਸੀਗਾ ਵੀ ਡੱਬ ਜੇ ਰਹਿੰਦੇ ਸੀ। ਹੁਣ ਅਸੀਂ ਨਾ ਇੱਕ ਤਜਰਬਾ ਕੀਤਾ ਸੀ ਆਵੇ ਇਸ 'ਤੇ, ਇਹ 'ਤੇ ਪਾ ਕੇ ਨਾ ਤਰਪਾਲ ਉੱਤੇ, ਜਿਵੇਂ ਆਹ ਕੀ ਕਹਿੰਦੇ ਹੁੰਦੇ ਇਹਨੂੰ, ਕਿਹੜੀ ਪੱਲੀ ਕਹਿੰਦੇ ਹੁੰਦੇ ਆ, ਟਾਟ ਪੱਲੀ।
ਟਾਟ ਪੱਲੀ ਪਤਾ ਨਹੀਂ
ਟਾਟ ਪੱਲੀ ਲਿਆ ਕੇ ਵੇਖਿਆ ਵੇ, ਇਹ ਬਹੁਤ ਵਧੀਆ ਉੱਗਰੀ ਉੱਥੇ, ਠੀਕ ਹੈ ਨਾ? ਇਹ ਸਹੀ ਉੱਗਰੀ ਸੀ, ਉਹ ਸਹੀ ਨਹੀਂ ਉੱਗਰੀ ਸੀ। ਆ ਇਹ ਕੱਲ੍ਹ ਪਾਈ ਸੀ ਇੱਥੇ, ਦਿਖਾਣਾ ਆ ਵੇਖੋ, ਇਹਦੇ ਥੱਲੇ ਜਮਾਂ ਸਹੀ ਉੱਗਰਦੀ ਹੈ। ਟਾਟ ਪੱਲੀ ਤੋਂ ਬਿਨਾਂ ਸਹੀ ਨਹੀਂ ਹੁੰਦੀ। ਅਸੀਂ ਆਖਿਆ ਚੱਲ ਕਾਮਯਾਬ ਹੋ ਜੂ, ਪਰ ਨਹੀਂ ਗੱਲ ਬਣੀ। ਤੇ ਆਵੇ ਦੇਖੋ ਆਹ ਤੇ ਇੱਕ ਸਤਿ ਸ੍ਰੀ ਅਕਾਲ ਦਾ ਪਤਾ ਹੀ ਕਰਦਾ ਇਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਬਣਾਉਂਦਾ ਨਹੀਂ ਹੁਣ ਵੀਡੀਓ, ਕਹਿੰਦਾ ਮੈਂ ਤਾਂ ਵੀਡੀਓ ਤੋਂ ਪਾਸੇ ਹੀ ਰਹਿ ਜਾਂਦਾ ਸੀ। ਤੇ ਆਮਣਾ ਸਾਨੂੰ ਪਤਾ ਕਿੱਥੇ ਲੱਗਿਆ ਪਿਆ।
ਨਹੀਂ ਨਹੀਂ, ਅੱਜ ਤਾਂ ਹੋਰ ਪਾਸੇ।
ਆਮਣਾ ਸਾਨੂੰ ਪਤਾ ਕਿੱਥੇ ਲੱਗਿਆ ਪਿਆ। ਤੇ ਹਾਂ ਵੀ ਤੂੰ ਹੁਣ ਵੀਡੀਓ ਬਣਾਉਣੋਂ ਕਾਹਤੋਂ ਹਟ ਗਿਆ?
ਪੱਲੀਆਂ ਪੈ ਗਈਆਂ ਸਾਰਿਆਂ ਤੇ।
ਸਾਰੇ ਲੋਕ ਕਹਿੰਦੇ ਸੀ ਵੀ ਬਹੁਤ ਵਧੀਆ ਆਕਾਸ਼ ਬਣਾਉਂਦਾ, ਬਹੁਤ ਵਧੀਆ।
ਨਹੀਂ, ਮੈਨੂੰ ਸਾਰੇ ਕਹਿੰਦੇ, ਮੈਨੂੰ ਕੰਮ ਬਹੁਤ ਹੁੰਦੇ ਨਾ, ਫਿਰ ਮੈਂ ਬਿਜ਼ੀ ਰਹਿਣਾ।
ਕੰਮ ਨਹੀਂ ਬਹੁਤ, ਮੈਨੂੰ ਪਤਾ ਕਾਹਤੋਂ ਬਣਾਉਣਾ ਵੀ ਤੂੰ, ਮੈਂ ਪਿੱਛੇ ਬਾਹਰ ਰਹਿ ਜਾਂਦਾ, ਮੈਂ ਬਣਾਉਂਦਾ ਹੀ ਰਹਿ ਜਾਂਦਾ।
ਨਹੀਂ, ਮੈਂ ਮੇਰੀ ਵੀਡੀਓ ਮੈਨੂੰ ਵੇਖਦੇ ਨਹੀਂ ਕੋਈ, ਕਹਿੰਦਾ ਤੂੰ ਬਈ ਤੂੰ ਵੀਡੀਓ 'ਚ ਨਹੀਂ ਆਉਂਦਾ। ਮੈਂ ਕਿਹਾ ਹੁਣ ਫਿਰ ਮੈਂ ਡੈਡੀ ਤੇ ਬਣਾਇਆ ਕਰੂੰਗਾ ਐਂਡ ਵਾਲਾ ਸ਼ਾਟ, ਫਿਰ ਡੈਡੀ ਮੇਰਾ ਲਿਆ ਕਰਨਗੇ।
ਅੱਛਾ ਜੀ,
ਪੱਲੀਆਂ ਪੈ ਗਈਆਂ ਸਾਰੇ, ਪਨੀਰੀ ਆਪਣੀ ਬਸ ਥੋੜ੍ਹੀ ਰਹਿ ਗਈ, ਉਹ ਆਪਾਂ ਬੀਜ ਦੇਣੀ ਅੱਜ ਸ਼ਾਮ ਨੂੰ।
ਨਹੀਂ ਅੱਜ ਕਿੱਥੋਂ ਬੀਜ ਦੇਗਾ, ਅੱਜ ਤਾਂ ਦੂਜਾ ਹੋਊਗਾ।
ਚਲੋ
ਇਹ ਪੱਲੀਆਂ ਹੁਣ ਉੱਗਰੂਗਾ 2-3 ਦਿਨਾਂ 'ਚ, ਫਿਰ ਬੀਜੀ ਜਾਊਗੀ।
ਚਲੋ ਠੀਕ ਹੈ, ਜਿਵੇਂ ਤੁਸੀਂ ਕਹੋ ਉਵੇਂ ਕਰ ਦੇਣਾ ਆਪਾਂ ਤਾਂ।
ਹਾਂ, ਪਤਾ ਕੀ ਆ, ਫਿਰ ਔਖਾ ਹੋ ਜਾਂਦਾ ਜੇ ਉੱਗਰੂ, ਫਿਰ ਇੰਨੀਆਂ ਟਾਟ ਪੱਲੀਆਂ ਲਿਆਉਣੀਆਂ ਬੜੀਆਂ ਔਖੀਆਂ, ਕਿੱਥੋਂ ਪੂਰੀਆਂ ਕਰਾਂਗੇ?
ਧੰਨਵਾਦ।
ਹਿਸਾਬ ਲਾ ਲਾ ਵੀ ਇਹ 6 6 12 12 20 20 25 30 ਕਿੱਲਿਆਂ ਦੀ ਥਾਂ ਤੇ ਪੈ ਗਈ, 30 ਕਿੱਲੇ ਤੇ ਪੈ ਗਈ।
ਤੁਸੀਂ ਨਵਾਉਣੇ ਆ। ਚੱਲ ਕੋਈ ਨਾ, ਤੂੰ
ਕੱਲ੍ਹ ਅਸੀਂ ਸ਼ਾਮ ਨੂੰ ਲੈ ਕੇ ਆਏ ਆ ਉਹ ਵਾਲੀਆਂ ਥੋੜ੍ਹੀਆਂ ਹੋਰ
ਹਾਂ, ਪਈਆਂ ਹਜੇ ਹੋਰ ਪਈਆਂ ਹਨਾ।
ਪਈਆਂ, ਉਹ ਪੈ ਜਾਣੀਆਂ, ਉਹ ਸਾਰੇ ਦੇ ਪੈ ਜਾਣੀਆਂ।
ਹਾਂ,
ਆ 50 ਕਿਲੋ, ਆਪਾਂ 55 ਕਿਲੋ ਲਿਆਂਦੀਆਂ ਪਹਿਲੇ ਦਿਨ, ਤੇ ਆ ਕਿੰਨੇ ਥਾਂ 'ਚ ਪਈ ਗਈਆਂ।
ਪਹਿਲੇ ਦਿਨ 55, ਰਾਤ ਅਸੀਂ ਕਿੰਨੀ ਨਾ, ਰਾਤ ਅਸੀਂ ਕੁਆਂਟਲ ਲਿਆਂਦੀਆਂ।
1 ਕੁਆਂਟਲ 10 ਕਿੱਲੋ ਹੋਣਗੀਆਂ।
ਕੁਆਂਟਲ ਦਾ ਇਹ ਕੁਆਂਟਲ 22 ਕਿਲੋ ਵੇਲੇ ਦਾ ਹਿਸਾਬ ਕਿਤਾਬ, ਨਾਲੇ
ਹਾਂ, 1 ਕੁਆਂਟਲ 10।
ਮੈਨੂੰ ਪਤਾ, ਮੇਰੇ ਪੈਸੇ ਤਾਂ ਮੇਰੇ ਤੋਂ
ਫੋਟੋਆਂ ਖਿੱਚਦਾ ਸੀ।
ਮੈਂ ਪੈਸੇ ਫਿਰ ਬਾਈ ਨੇ ਦਿੱਤੇ ਨਾ ਮੈਨੂੰ, ਫਿਰ ਜ਼ਿਆਦਾ ਹਿਸਾਬ ਨਹੀਂ ਨਾ।
ਲਗਾਏ ਸੀ, ਮੈਨੂੰ ਸਾਰਾ ਪਤਾ। ਠੀਕ ਹੈ, ਠੀਕ ਹੈ, ਚਲੋ।
ਹਾਂ, ਉਹ ਮੋਟਰ ਚਲਾ ਲਈ, ਸਾਰੀਆਂ ਨਵਾ ਲਈ।
ਬਹੁਤ ਬਹੁਤ ਧੰਨਵਾਦ ਤੁਹਾਡਾ। Okay, thank you.
Good morning.
Hey, good morning ਤੇਰੀ ਵੀ ਹੋ ਗਈ, ਤੂੰ ਨਹੀਂ ਲੈ ਵਿੱਚ ਆਈ ਹੈ ਨਾ ਹਰੇਕ ਵੀਡੀਓ 'ਚ। ਹੈ ਪਹਿਲਾਂ ਜਗਰਾਜੀ ਹੁੰਦਾ, ਹੁਣ ਜਗਰਾਜੀ ਦਾ ਆਹ
ਇਹ ਮੁੰਡਾ ਬਹੁਤ ਕੰਮ ਕਰਦਾ, ਸਾਰੇ
ਜਗਰਾਜੀ ਡੈਡੀ ਨਹੀਂ ਆਇਆ ਤਾਂ ਹੁਣ ਮੈਂ ਜਾ ਵੜਾ।
ਜਗਰਾਜ ਨਹੀਂ, ਇਹ ਕਾਮਯਾਬ ਹੋ ਜਾਊ ਜਮਾਂ, ਜਗਰਾਜ ਵਾਲਾ ਕੰਮ
ਕੰਮ ਹੀ ਕਰ ਲੈਂਦਾ, ਖੇਤੀ ਦਾ ਕੰਮ ਵੀ ਕਰ ਲੈਂਦਾ, ਟਰੈਕਟਰ ਵੀ ਚਲਾ ਲੈਂਦਾ, ਪੂਰਾ ਕਾਮਯਾਬ ਹੋ
ਉਧਰ ਬਾਲਾ
ਬਣੂਗਾ,
ਜਾਊਗਾ।
ਨਹੀਂ ਵਧਾਇਆ ਪਿਆ।
ਇਹਨੇ ਕਾਮਯਾਬ ਹੋ ਜਾਣਾ। ਜਗਰਾਜ ਦਾ ਮਤਲਬ, ਜਗਰਾਜ ਇਦੋਂ ਛੋਟਾ ਸੀ ਜਦੋਂ ਸਾਡੇ ਕੋਲੇ ਆਉਣ ਲੱਗ ਪਿਆ ਸੀ, ਤੇ ਉਹਨੇ ਜਿਵੇਂ ਵੀ 12 ਚ 65 ਬਾਈ ਲਿਆਂਦਾ ਸੀ ਨਾ ਆਪਣਾ ਨਵਾਂ, ਤੇ ਉਹਦੇ ਨਾਲ ਪੰਪ 'ਚ ਮਾੜੀ ਆ ਗਈ ਪ੍ਰੋਬਲਮ, ਤੇ ਮਿਸਤਰੀ ਨੂੰ ਸੱਦਿਆ, ਏਜੰਸੀ ਵਾਲਿਆਂ ਨੂੰ ਕਿਹਾ ਤੇ ਉਹਨਾਂ ਨੇ ਘੱਲਤਾ।
ਹਾਂਜੀ,
ਮੈਂ ਸਾਰੇ ਬੰਦਿਆਂ ਨੂੰ ਪਹਿਲਾਂ ਹੀ ਦੱਸਤਾ, ਜਿਵੇਂ ਆਹ ਹੁਣ ਇੱਥੇ ਫਿਰਦੇ ਆ ਨਾ ਬੰਦੇ, ਆਏਂ ਫਿਰਦੇ ਸੀਗੇ।
ਜਮਾਂ ਇਹੋ ਜਿਹਾ ਹੀ ਹੁੰਦਾ
ਮੈਂ ਉਹਨਾਂ ਨੂੰ ਕਿਹਾ ਵੀ ਜਦੋਂ ਮਿਸਤਰੀ ਆਇਆ ਨਾ ਤੇ ਮਿਸਤਰੀ ਨੇ ਉਹਨੂੰ ਗਾਲਾਂ ਕੱਢ ਕੱਢ ਕੇ ਪਾਸੇ ਕਰਨਾ ਨਹੀਂ, ਪਾਸੇ ਨਹੀਂ ਹੋਣਾ, ਇਹਨੇ ਉੱਤੇ ਚੜ੍ਹੀ ਜਾਣਾ ਮਿਸਤਰੀ ਦੇ। ਉਹੀ ਗੱਲ ਆ, ਜਦੋਂ ਬੈਠੇ ਅਸੀਂ ਤੇ ਮਿਸਤਰੀ ਆ ਗਿਆ। ਇਹ ਜਿਹੜੇ ਆ ਦੂਜੇ ਸਾਡੇ ਸੀਗੇ, ਇੱਕ ਮੁੰਡਾ ਹੋਰ ਸੀ ਜ਼ਿਮੀਂਦਾਰ ਪਿੰਡੋਂ, ਤੇ ਉਹਦਾ ਮੌਜ ਨਾਲ ਬੈਠੇ ਦਰਖਤਾਂ ਥੱਲੇ ਤੇ ਗਰਮੀ ਬੜੀ ਸੀ।
ਇਹਦਾ ਬਾਪੂ ਲਹੂ ਪੀ ਗਿਆ।
ਤੇ ਜਗਰਾਜੀ ਇਹਦੇ ਨਾਲ ਦਾ ਹੀ ਸੀ ਜਮਾਂ, ਐਂ ਸੀ, ਐਨ ਗੋਰਾ ਗੋਰਾ ਤੇ ਪੱਕਾ ਪੱਕਾ, ਕੱਚਾ ਨਹੀਂ ਸੀ ਉਹ ਵੀ, ਠੀਕ ਹੈ। ਤੇ ਉਹਨੇ ਉਹ ਮਿਸਤਰੀ ਉਹਨੂੰ ਕਰੇ ਪਾਸੇ ਹੋ ਜਾ, ਉਹ ਹੁੰਨਾ ਹੁੰਨਾ ਹੁਣ ਹੋਵੇ ਹੀ ਨਾ ਪਾਸੇ, ਉਹ ਵੇਖ ਕੇ ਢਾਈ ਪੰਪ ਨੂੰ ਕੀ ਕਰਦਾ ਹੈ। ਇਸੇ ਕਰਕੇ ਉਹ ਕਾਮਯਾਬ ਹੈ।
ਬਾਈ
ਜਿਹੜੀ ਗੱਲ ਹੈ ਉਹੀ ਗੱਲ ਇਹਦੀ ਹੈ, ਇਹ ਵੀ ਠੀਕ ਹੈ।
ਫੜ।
ਹਾਂਜੀ, ਹਾਂ ਬਈ, ਆਪਣਾ ਕੰਮ ਵੱਢਣਾ ਟੁੱਕਣਾ ਹੀ ਹੈ।
ਇਹ ਢਿੱਲਾ ਮਾੜਾ। ਆਪਾਂ ਖਲਾਰੇ ਪਾਈ ਦੇ ਨੇ।
ਖਲਾਰੇ ਖਲਾਰੇ ਬਹੁਤ ਬਹੁਤ ਜ਼ਿਆਦਾ ਖਲਾਰੇ ਪਾਉਣਾ ਤੂੰ, ਘੱਟ ਪਾਇਆ ਕਰ। ਚਲੋ ਠੀਕ ਹੈ ਜੀ।
ਨੇਰੀਆਂ ਲਿਆ ਦੇਣੀਆਂ ਵਾ।
ਹਾਂ ਵੀ ਤੂੰ ਬਚਿਆ ਰਹਿਣਾ ਇਸ ਵੀਡੀਓ 'ਚ, ਜਮਾਂ ਹੀ ਨਹੀਂ ਕੁਛ ਹੋਇਆ ਤੇਰੇ ਨਾਲ।
ਇਹਦੇ ਪੈਂਦੀਆਂ ਬਹੁਤ।
ਨਹੀਂ ਪੈ ਚੁੱਕੀ ਮੈਨੂੰ ਲੱਗਦਾ ਵੀਡੀਓ।
ਨਹੀਂ ਕਿਸਮਤ ਨਹੀਂ, ਮੈਨੂੰ ਲੱਗਦਾ ਨਾ ਤੂੰ ਘਰੋਂ ਸੌਖਾ ਹੋ ਗਿਆ ਨਾ, ਹਨਾ? ਇਹ ਹਨਾ, ਮੈਨੂੰ ਫਰਕ ਲੱਗਦਾ ਉਸ ਗੱਲ, ਘਰ ਵਾਲੇ ਪਾਸੇ ਨਾ ਬਚ ਗਿਆ।
ਹਾਂ।
ਤੇ ਤੂੰ ਪੈਸੇ ਕਿਹਦੇ ਖਾਤੇ 'ਚ ਪਾਉਣਾ?
ਹਾਂ,
ਨੈਤੀ ਪੈਸੇ ਪਵਾਉਣਾ।
ਆਪਦੇ ਖਰਚੇ ਹੀ ਪਏ ਆ ਚਾਰ।
ਅੱਜ ਤਾਂ ਆਪਦੇ 'ਚ ਪਾਇਆ, ਕੱਲ੍ਹ ਪਰਸੋਂ ਪਾਇਆ
ਕੱਲ ਬਾਪੂ ਨੂੰ ਦਿੱਤੇ ਸੀ ਪਰਸੋਂ।
ਰਾਤ ਮੈਂ ਇੱਥੋਂ ਹੀ ਪਵਾ ਕੇ ਹਟਿਆ ਹਜੇ, ਕਹਿੰਦਾ ਮੈਨੂੰ ਹੁਣੇ ਹੀ ਚਾਹੀਦੇ ਆ।
ਹੈ। ਬਾਹਲੇ ਪੈਸੇ ਲਿਜਾਣਾ ਤੂੰ ਯਾਰ।
ਉਹ ਪੈਸੇ ਲਿਜਾਣ ਵਾਸਤੇ ਹੀ ਲਿਆਣੇ ਆ।
ਜਾਣਾ ਤਾਂ ਕੋਈ ਨਹੀਂ, ਮੈਂ ਤਰਸ ਕਰਕੇ ਦਿੰਦਾ ਤੈਨੂੰ, ਨਹੀਂ ਹੋਰ ਕੋਈ ਚੱਕਰ ਨਹੀਂ।
ਹਾਂ, ਉਹੀ ਤਾਂ ਗੱਲ ਆ ਆਕਾਸ਼ ਓਏ।